ਪੱਲਾ ਪੱਲਾ ਅੱਡ ਕੇ ਸੋਥੋਂ ਭੀਖ ਮੰਗਦਾ ਵੀ ਬਾਈ ਬਣ ਕੇ ਭਾਨੇ
Amritpal Singh ਦੀ ਜਥੇਬੰਦੀ ਵਾਰਿਸ ਪੰਜਾਬ ਨੂੰ parminder singh jhota ਇਹ ਅਪੀਲ ਕਰਨ ਲਈ ਆਇਆ ਕਿ ਉਹ bhaana sidhu ਦੇ ਨਾਲ ਸਪੋਰਟ ਕਰਨ ਲਈ ਖੜਨ, ਕਿਉਂਕਿ ਉਹਨਾਂ ਦੇ ਗਿਲੇ ਸ਼ਿਕਵੇ ਕੁਝ ਹੋ ਸਕਦੇ ਆ, ਪਰ ਫਿਰ ਵੀ ਉਹ ਇੱਕ punjab ਦੇ ਲਈ ਹੌਸਲਾ ਬੁਲੰਦ ਕਰਦਾ, ਉਹ ਵੀ ਨੌਜਵਾਨ punjab ਦੇ ਲਈ ਬੋਲਦਾ ਹੈ। ਤੇ ਉਸਨੇ ਇਹ ਕੀ ਹੋਰ ਗੱਲਾਂ ਕਹੀਆਂ ਇਸ ਵੀਡੀਓ 'ਚ ਅੱਗੇ ਦੇਖਦੇ ਹਾਂ। ਉਸ ਤੋਂ ਪਹਿਲਾਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਕੀ bhaana sidhu ਦੇ ਸਪੋਰਟ ਦੇ ਵਿੱਚ ਕੱਲ੍ਹ ਨੂੰ ਜਾਣਾ ਚਾਹੀਦਾ ਜਾਂ ਨਹੀਂ। ਆਪਣੀ ਰਾਏ ਕਮੈਂਟ ਵਿੱਚ ਜਰੂਰ ਦੱਸਿਓ ਤੇ ਹੁਣ ਦੇਖਦੇ ਹਾਂ ਇਸ ਵੀਡੀਓ ਨੂੰ।
ਪੱਲਾ ਪੱਲਾ ਅੱਡ ਕੇ ਸੋਥੋਂ ਭੀਖ ਮੰਗਦਾ ਵੀ ਬਾਈ ਬਣ ਕੇ ਭਾਨੇ ਨਾਲ ਖੜ ਜਾਓ ਯਾਰ। ਆਹ ਸਾਰੀ ਟੀਮ ਹੈ, ਇੱਧਰ ਮਾਰਦੇ ਵੀਰੇ, ਇੱਧਰ ਟੀਮ, ਇਹ punjab ਵਾਰਿਸ ਪੰਜਾਬ ਦੀ ਟੀਮ ਹੈ। ਦੀਪ ਸਿੱਧੂ ਦੇ ਇਹ ਸਾਰੇ ਦੀਪ ਸਿੱਧੂ ਦੇ ਨਾਲ ਦੇ ਮੁੰਡੇ ਨੇ, ਇਹਨਾਂ ਨੂੰ ਮੈਂ ਮਨਾ ਕੇ ਲੈ ਕੇ ਆਇਆ ਅੱਜ ਵੀ ਤੁਸੀਂ ਰੋਸਾ ਗਿੱਲਾ ਛੱਡੋ, ਭਾਨੇ ਸਿੱਧੂ ਨਾਲ ਖੜਨ ਦਾ ਵੇਲਾ, ਕਿਉਂਕਿ ਜਾਬਰ ਤੇ ਜ਼ੁਲਮ ਨਾਲ ਖੜਨਾ ਆਪਣਾ ਫਰਜ਼ ਹੁੰਦਾ। ਮੈਂ ਇਹਨਾਂ ਤੋਂ ਵਾਅਦਾ ਲੈਤਾ ਕਿਉਂਕਿ ਇਹਨਾਂ ਦਾ ਸੁਨੇਹਾ ਸਾਰੀ ਟੀਮ ਨੂੰ ਜਾਊਗਾ, ਜਿੰਨੀ ਦੀਪ ਬਾਈ ਦੀ ਟੀਮ ਆ ਜਾਂ ਵਾਰਿਸ ਪੰਜਾਬ ਦੀ ਟੀਮ ਆ, ਇਹਨਾਂ ਨਾਲ ਸਾਰੀਆਂ ਸਿੱਖ ਸੰਗਤਾਂ ਜੁੜੀਆਂ ਹੋਈਆਂ। ਮੈਂ ਇਹਨਾਂ ਨੂੰ ਅੱਜ ਮਨਾ ਕੇ ਲਿਆਇਆ, ਤਾਂ ਤੁਹਾਡੇ ਵੀ ਮੈਂ ਪੱਲਾ ਅੜਦਾ ਜੇ ਕੋਈ ਰੁੱਸੇ ਆ ਉਹਦੀ ਬੋਲੀ ਕਰਕੇ ਜਾਂ ਦੀਪ ਸਿੱਧੂ ਬਾਈ ਕਰਕੇ ਵੀ। ਦੇਖੋ ਦੀਪ ਸਿੱਧੂ ਆਪਣੇ ਦਿਲਾਂ 'ਚ ਵੱਸਦਾ ਸੀ, ਬਟ ਹੁਣ ਉਹਦੇ ਨਾਲ ਜ਼ੁਲਮ ਹੋ ਰਿਹਾ ਯਾਰ, ਉਹ ਲੋਕਾਂ ਖਾਤਰ ਲੜਦਾ ਸੀ। ਜਿਵੇਂ ਤੁਸੀਂ ਮੇਰੇ ਨਾਲ ਨਾਲ ਖੜੇ ਹੋ, ਭਾਨੇ ਨਾਲ ਖੜੋ, ਉਨੱਤੀ ਤਰੀਕ ਨੂੰ ਕੋਟ ਦੁੰਨੇ ਆਓ, ਸਮਝਿਆ ਗੱਲ? ਫੇਰ ਲੋਕ ਲੜਨਗੇ, ਫੇਰ ਅੱਗੇ ਤਾਕਤ ਮਿਲੂ ਭਾਨੇ ਸਿੱਧੂ ਨੂੰ ਲੋਕਾਂ ਦੇ ਪੈਸੇ ਵਾਪਸ ਕਰਾਉਣ ਦੀ, ਜਾਂ ਜਿਵੇਂ ਮੈਨੂੰ ਤਾਕਤ ਮਿਲੀ ਹੈ, ਜੇ ਮੈਨੂੰ ਲੋਕਾਂ ਦਾ ਸਾਥ ਦਿੱਤਾ, ਮੇਰੇ ਭਰਾਵਾਂ ਨੇ ਸਾਥ ਦਿੱਤਾ, ਮੈਂ ਵਾਪਸ ਆਇਆ, ਉਵੇਂ ਭਾਨੇ ਨੂੰ ਵਾਪਸ ਲਿਆਓ, ਫੇਰ ਹੀ ਭਾਨਾ ਭਾਨਾ ਤਾਂ ਲੋਕਾਂ ਦੇ ਪੈਸੇ ਬਹੁਤ ਵਾਪਸ ਕਰਾ ਚੁੱਕਿਆ ਹੈ। ਉਹੀ ਬੰਦੇ ਜਿਨ੍ਹਾਂ ਦਾ ਭਾਨੇ ਨੇ ਦਸ ਦਸ ਲੱਖ ਵਾਪਸ ਕਰਾਇਆ, ਉਹੀ ਪੰਜਾਹ ਪੰਜਾਹ ਹਜ਼ਾਰ ਖਰਚ ਕੇ ਚਾਹੇ ਦੋ ਮਹੀਨਿਆਂ ਦਾ ਇਕੱਠਾ ਬੰਦਾ ਲਿਆਉਣ ਉੱਥੇ, ਆਪਦੇ ਰਿਸ਼ਤੇਦਾਰ ਲਿਆਉਣ ਸਾਰੇ, ਆਪਾਂ ਵੀ ਜਾਵਾਂਗੇ, ਪੂਰਾ ਗੱਜ ਵੱਜ ਕੇ ਜਾਵਾਂਗੇ। ਪਰ ਸਰਕਾਰ ਯਾਰ ਇਹ ਕੀ ਕਰ ਰਹੀ ਆ, ਮੇਰੀ ਸਮਝੋਂ ਬਾਹਰ, ਐਡਾ ਜ਼ੁਲਮ ਯਾਰ। ਕੱਲ ਛੱਬੀ ਜਨਵਰੀ ਸੀ, ਕਾਹਦੀਆਂ ਛੱਬੀ ਜਨਵਰੀਆਂ? ਮੇਰਾ ਮੈਂ ਕੱਲ ਫੋਟੋ ਪਾਈ ਵੀ ਦੇਖ ਲਓ, ਛੱਬੀ ਜਨਵਰੀ ਸਾਡਾ ਕੀ ਹਾਲ, ਨੰਗੇ ਕੱਪੜੇ ਤੁਸੀਂ ਦੇਖੀ ਹੋ, ਮੇਰੇ ਸੱਟ ਵੱਜੀ ਹੋਈ, ਮਾਤਾ ਚਰਨ ਕੌਰ ਨੇ ਪਾਈ ਸੀ। ਉਹ ਬਾਹਲੇ ਲੋਕਾਂ ਨੇ ਗਲਤ ਕੱਢ ਲਿਆ ਝੋਟਾ ਛੱਬੀ ਜਨਵਰੀ ਦਾ। ਉਹ ਮੇਰਾ ਹਾਲ ਤਾਂ ਦੇਖ ਲਓ ਮੈਂ ਕੀ।